ਬੀਤੀ ਦਿਨ ਇੱਕ ਖਬਰ ਆਈ ਸੀ ਜਿੱਥੇ ਕਿ ਨੂੰਹ ਅਤੇ ਸੱਸ ਐਕਟਿਵਾ ਤੇ ਜਾ ਰਹੇ ਸਨ ਤੇ ਵਿੱਚ ਰਸਤੇ ਦੇ ਵਿੱਚ ਦੋ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਉਹਨਾਂ ਨਾਲ ਲੁੱਟ ਕੀਤੀ ਗਈ, ਪਰ ਜਦੋਂ ਉਹਨਾਂ ਨਾਲ ਲੁੱਟ ਹੋ ਰਹੀ ਸੀ ਤਾਂ ਹੱਥਾਪਾਈ ਦੇ ਵਿੱਚ ਜਿਹੜੀ ਨੂੰਹ ਸੀ ਉਹ ਨਹਿਰ ਦੇ ਵਿੱਚ ਜਾ ਡਿੱਗੀ, ਜਿਸ ਤੋਂ ਬਾਅਦ ਹੁਣ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ। ਨਵੀਂ ਗੱਲ ਸਾਹਮਣੇ ਆਈ ਹੈ ਕਿ ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਸੱਸ ਨੇ ਧੀ ਨੂੰ PLANNING ਦੇ ਨਾਲ ਮਰਵਾਇਆ ਹੈ। ਜੀ ਹਾਂ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕੁੜੀ ਦੇ ਨਾਲ ਕੋਈ ਲੁੱਟ ਨਹੀਂ ਹੋਈ, ਸੱਸ ਨੇ PLANNING ਦੇ ਰਾਹੀਂ ਸਾਡੀ ਕੁੜੀ ਨੂੰ ਮਰਵਾਇਆ ਹੈ। ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰ ਵੱਲੋਂ ਸੱਸ ਤੇ ਸਵਾਲ ਉਠਾਏ ਜਾ ਰਹੇ ਹਨ ਕਿ ਕੋਈ ਵੀ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਚੋਰੀ ਨਹੀਂ ਹੋਈ, ਬਲਕਿ ਸੱਸ ਨੇ ਹੀ PLANNING ਦੇ ਨਾਲ ਸਾਡੀ ਧੀ ਨੂੰ ਮਰਵਾਇਆ ਹੈ। ਤੇ ਹੁਣ ਪਰਿਵਾਰਿਕ ਮੈਂਬਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਦੂਜੇ ਪਾਸੇ ਉੱਥੇ ਹੀ ਗੋਤਾਖੋਰਾਂ ਦੇ ਵੱਲੋਂ ਨਹਿਰ ਦੇ ਵਿੱਚ ਕੁੜੀ ਦੀ ਭਾਲ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਹੁਣ ਪਰਿਵਾਰਿਕ ਮੈਂਬਰ ਅਤੇ ਪੁਲਿਸ ਦੀ ਆਪਸੀ ਗੱਲਬਾਤ ਕੀ ਹੋਈ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਿਸਟਰ ਉਹਨਾਂ ਦੀ ਸੱਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਸੁੱਟ ਦਿੱਤਾ। ਸਾਨੂੰ ਅਜੇ ਇਹ ਵੀ ਨਹੀਂ ਸ਼ੋਰ ਹੈਗਾ ਕਿ ਨਹਿਰ ਵਿੱਚ ਸੁੱਟਿਆ ਜਾਂ ਉਹਨਾਂ ਨੂੰ ਕਿਤੇ ਹੋਰ ਖੁਰਦ-ਬੁਰਦ ਕਰਤਾ ਆ। ਤੇ ਜਿਹੜਾ ਸਿਸਟਰ ਦਾ ਹਸਬੈਂਡ ਆ, ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ। ਇੱਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨਹਿਰ ਨਹਿਰ ਕੰਢੇ ਕਦੀ ਵਾਪਸ ਨਹੀਂ ਸੀ ਗਏ। ਇਹ ਰਸਤਾ ਸੇਫ ਨਹੀਂ ਹੈਗਾ। ਕਿਉਂ? ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ। ਪਰ ਉਹਨਾਂ ਨੇ ਦੁਪਹਿਰ ਦੇ ਇੱਕ ਡੇਢ ਵਜੇ PLANNING ਕੀਤੀ ਹੋਈ ਸੀ, ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀਗਾ। ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜ਼ਿਆਦਾ ਕੀਤਾ ਗਿਆ, ਮਤਲਬ ਪਤਾ ਨਹੀਂ ਕੀ ਗੱਲ ਸੀ, ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ। ਤੇ ਜਿਹੜਾ ਕੁੜੀ ਦਾ ਹਸਬੈਂਡ ਸੀ ਉਹ ਪੇਕੇ ਰਿਹਾ ਇਸ ਕਰਕੇ, ਆਪਣੇ ਪਿੰਡ ਰਿਹਾ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਨਾ ਇਨਵੋਲਵਮੈਂਟ ਹੋਏ, ਤੇ ਆਪਣੀ ਮਾਂ ਨੂੰ ਭੇਜਤਾ ਨਾਲ। ਮੰਮੀ ਉਹਦੀ ਦਾ ਇੱਦਾਂ ਦਾ ਪਹਿਲਾਂ ਹਿਸਾਬ ਕਿਤਾਬ ਹੈਗਾ ਕਿ ਅਸੀਂ ਪਿੱਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਆ, ਜਿਹਦੇ ਕਰਕੇ ਉਹਨਾਂ ਨੇ ਸਾਰੀ PLANNING ਕਰਕੇ ਲੁੱਟ ਦੀ ਇੱਕ ਚੀਜ਼ ਨਹੀਂ ਭਾਜੀ, ਕੁੜੀ ਦੇ ਫੋਨ, ਸਕੂਟਰੀ ਵੀ ਇੱਥੇ ਆ, ਦੋ ਤਿੰਨ ਝੋਲੇ ਟੰਗੇ ਹੋਏ ਸੀਗੇ, ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ। ਇੱਥੋਂ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ ਵੀਹ ਪੱਚੀ ਫੁੱਟ ਪਟਰੀ ਚੌੜੀ ਆ। ਇਹ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡਿੱਗ ਗਿਆ ਤੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ। ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟਰੀ ਦੇ ਵਿਚਕਾਰ ਜਿਹੜੀ ਜਗ੍ਹਾ ਨਾ, ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ, ਝਾੜੀਆਂ 'ਚ ਫਸ ਜਾਏਗਾ। ਤੇ ਅਸੀਂ ਬਸ ਇਨਸਾਫ ਚਾਹੁੰਦੇ ਆ। ਸਾਡੀ ਕੁੜੀ ਦਾ ਕਤਲ ਹੋਇਆ, ਪੂਰੇ ਪ੍ਰੋਪਰ ਪਲਾਨ ਨਾਲ ਹੋਇਆ, ਮਾਂ ਪੁੱਤ ਨੇ ਕੀਤਾ। ਇਹ ਸਾਡੀ ਮਾ- ਮਾਸੀ ਹੈ ਮੇਰੀ, ਇਹ ਭੋਲੀ ਆ ਵਿਚਾਰੀ, ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ। ਇਹਦਾ ਪਿੱਛੇ ਹੀ ਚਾਰ ਪੰਜ ਸਾਲ ਪਹਿਲਾਂ ਇਹਨਾਂ ਦੇ ਬੇਟੇ ਦੀ ਡੈਥ ਹੋਈ, ਹੁਣ ਬੇਟੀ ਦੀ ਡੈਥ ਹੋ ਗਈ ਹੈ, ਇੱਕ ਬੇਟਾ ਇਹਨਾਂ ਦਾ ਬਾਹਰ ਆ, ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ, ਸਦਮੇ ਵਿੱਚ ਆ। ਪਰ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ, ਪ੍ਰੋਪਰ ਤਰੀਕੇ ਨਾਲ ਸਾਡਾ ਹੈਲਪ ਕੀਤੀ ਜਾਏ ਕਾਨੂੰਨੀ ਤੌਰ ਤੇ।
ਮੇਰੀ ਮੇਰੀ ਧੀ ਨੂੰ ਇਹਨਾਂ ਨੇ ਲਿਆ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ। ਉਹਨਾਂ ਉਹ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕੋਈ ਕੁਝ ਵੀ ਹੋਇਆ ਨਾ, ਮੋਬਾਈਲ ਉਹਨਾਂ ਦਾ ਖੜਿਆ ਨਾ, ਮੋਵਟ ਨੂੰ ਕੁਝ ਹੋਇਆ। ਕਿੱਥੇ ਸੜਕ ਤੇ ਕਿੱਥੇ ਪਟਰੀ, ਕਿੱਦਾਂ ਡੇਗੀ ਵਿੱਚ।
ਇਹ ਸਲਾਹ ਨਾ ਹੋਇਆ ਮੁੰਡੇ ਤੇ ਮੁੰਡੇ ਦੀ ਮਾਂ।
ਮੇਰੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮੈਨੂੰ ਮੇਰੀ ਧੀ ਮਿਲਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਮੈਂ ਤੇ ਇਸ ਟਾਈਮ ਹੁਣ ਜਿੰਨਾ ਨਾਲ ਮੈਂ ਘੱਲੀ, ਮੈਂ ਤੇ ਉਹਨਾਂ ਨੂੰ ਕਸੂਰਵਾਰ ਮੰਨਦੀ ਹਾਂ, ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨਾਲ ਘੱਲੀ।
ਨਹੀਂ, ਮੁੰਡੇ ਦੀ ਸਲਾਹ ਹੈ ਨਾਲ ਮੁੰਡੇ ਨੇ ਆਪਣੀ ਮਾਂ ਘੱਲੀ।
ਮੈਂ ਤੇ ਉਹਨਾਂ ਨੂੰ ਕਸੂਰਵਾਰ ਮੰਨਦੀ ਜਿਨ੍ਹਾਂ ਨਾਲ ਮੈਂ ਕੁੜੀ ਘੱਲੀ।
ਤੁਹਾਡਾ ਮਤਲਬ ਆਪ
ਕਿਉਂ ਜਦੋਂ ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਇਹ ਰਸਤੇ ਨਾ ਆਇਓ, ਕਿਉਂ ਆਏ?
ਅਹ ਸਾਡੀ ਕੁੜੀ ਅਮਨਪ੍ਰੀਤ ਕੌਰ, ਜੋ ਕਿ ਆਕਾਸ਼ਦੀਪ ਵੱਲ ਵਿਆਹੀ ਸੀ ਧਾਰੀਵਾਲ ਬੇਦੀਪੁਰ ਫਾਟਕ, ਐਵੇਂ ਕੱਲ ਪਰਸੋਂ ਸਾਡੇ ਘਰ ਆਏ ਨੇ ਰਾਤ। ਬਾਅਦ ਚ ਸਵੇਰੇ ਮਤਲਬ ਕਿ ਸਾਢੇ ਬਾਰਾਂ ਇੱਕ ਵਜੇ ਇੱਥੋਂ ਤੁਰੇ ਨੇ ਪਿੰਡੋਂ ਛੀਨਾ ਬੇਟ ਤੋਂ। ਬਾਅਦ ਚ ਇੱਥੇ ਆ ਕੇ ਨਾ ਢਾਈ ਵਜੇ ਨੂੰ ਕਾਲ ਕੀਤੀ ਹੈ ਕਿ ਇੱਦਾਂ ਨਹਿਰ 'ਚ ਕੁੜੀ ਡਿੱਗ ਗਈ ਹੈ, ਕਿ ਮਤਲਬ ਕਿ ਦੋ ਬੰਦੇ ਆਏ, ਉਹਨਾਂ ਨੂੰ ਲੁੱਟ ਖੋਹ ਕੀਤੀ ਹੈ ਤੇ ਉਹਨਾਂ ਨਹਿਰ 'ਚ ਧੱਕਾ ਮਾਰਤਾ। ਪਰ ਇਹੋ ਜਿਹਾ ਲੁੱਟ ਖੋਹ ਵਾਲਾ ਮਾਮਲਾ ਕੋਈ ਸਾਨੂੰ ਲੱਗਣ ਨਹੀਂ ਰਿਹਾ ਜੀ, ਕੋਈ ਨਾ ਸਬੂਤ ਨਾ ਕੁਝ। ਪੁਲਿਸ ਵੀ ਹੁਣ ਡਈ ਆ ਛਾਣਬੀਣ ਕਰਨ ਦੀ, ਪਰ ਜਲਦੀ ਜਲਦੀ ਲੱਭਣਾ ਚਾਹੀਦਾ ਨਾ ਕਿ ਹਾਂ ਜੇ ਬੰਦਿਆਂ ਨੇ ਕੀਤਾ, ਚੋਰਾਂ ਨੇ ਕੀਤਾ ਤੇ ਉਹਨਾਂ ਦੀ ਕਾਰਵਾਈ ਕਰਨੀ ਚਾਹੀਦੀ, ਜੇ ਇੰਨਾ ਕੁਝ ਕੀਤਾ ਤੇ ਇਹਨਾਂ ਦੀ ਕਾਰਵਾਈ ਬਣਨੀ ਚਾਹੀਦੀ ਹੈ ਜੋ ਵੀ ਹੈ।
ਇਹਦਾ ਲੱਭੇ ਨਹੀਂ?
ਕੱਖ ਨਹੀਂ ਨਾ ਲੱਭਾ, ਨਾ ਬਾਡੀ ਲੱਭੀ ਨਾ ਕੁਝ। ਨਹਿਰ ਫੁੱਲ ਹੈ ਜੀ, ਪਾਣੀ ਇਹਨਾਂ ਨੂੰ ਚਾਹੀਦਾ ਹੋਰ ਪਾਸੇ ਨੂੰ ਕੱਢਣਾ ਥੋੜਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਪੂਰੇ ਪੰਜਾਬ 'ਚ ਵੀ ਜੀ ਸੇਵਾਵਾਂ ਨਿਭਾਉਂਦੀ ਆ। ਕਿਤੇ ਵੀ ਇਹੋ ਜਿਹਾ ਹਾਦਸਾ ਹੁੰਦਾ ਆ ਤੇ ਅਸੀਂ ਜ਼ਰੂਰ ਉੱਥੇ ਆਪਣੀ ਜਿੰਨੀ ਵੀ ਸੇਵਾ ਹੋ ਸਕਦੀ ਆ, ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਦੇ ਆ। ਕੱਲ ਕਾਲ ਆਈ ਸੀ ਸ਼ਾਮੀ ਇੱਥੋਂ ਬਾਈ ਜੀ ਹੁਣਾਂ ਦੀ ਵੀ ਇੱਕ ਲੁੱਟ ਖੋਹ ਦੇ ਦੌਰਾਨ ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ਧੱਕਾ ਦੇ ਦਿੱਤਾ ਗਿਆ ਲੁੱਟ ਕੇ, ਤੇ ਇਸ ਕਰਕੇ ਕ- ਹੁਣ ਸਵੇਰ ਦੇ ਸਾਡੀ ਟੀਮ ਆਈ ਹੈ ਤੇ ਹੁਣ ਉਹਦੀ ਭਾਲ ਕਰ ਰਹੇ ਹਾਂ ਤੇ ਆਸ ਕਰਦੇ ਹਾਂ, ਜਲਦੀ ਅਰਦਾਸ ਕਰਦੇ ਹਾਂ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਜਲਦੀ ਪਰਿਵਾਰ ਨੂੰ ਜਿਹੜਾ ਉਹ ਬੋਡੀ ਜਿਹੜੀ ਲੱਭ ਕੇ ਦੇ ਹਵਾਲੇ ਕਰੇ।
ਕੀ ਨਾਮ ਹੈ ਜੀ ਆਪਣਾ?
ਸਾਡੀ ਮੇਰਾ ਨਾਮ ਮਨਜੋਤ ਸਿੰਘ ਹੈ ਜੀ, ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜਵੀ ਵਾਲਾ ਜੀ।
ਅੱਗੇ ਇਹ ਜਿਹੜੀ ਗੁੱਜਰ ਦੀ ਤੁਸੀਂ ਲੱਭੀ ਹਰੇ?
ਹਾਂਜੀ, ਤਕਰੀਬਨ ਇੱਥੇ ਦੋ ਤਿੰਨ ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤਕਰੀਬਨ।
ਅਮਨ ਨੂੰ ਫੜ
ਹਾਂਜੀ।
ਉਹ ਹਰਗੋਬਿੰਦਪੁਰ ਗੁੱਜਰ ਨੂੰ ਕਹਿੰਦੇ।
ਹਾਂਜੀ ਹਾਂਜੀ ਸਾਰੀ ਤਕਰੀਬਨ ਹੀ ਪੰਜਾਬ ਦੇ ਵਿੱਚ ਇੱਥੇ ਬਿਲਕੁਲ ਫ੍ਰੀ ਸੇਵਾ ਉੱਥੇ ਅਸੀਂ ਕਰਦੇ ਸਾਡੀ ਸੰਸਥਾ।
ਤੇ ਕੱਲ ਨੂੰਹ ਸੱਸ ਦੋ, ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰੁਪਿੰਦਰ ਕੌਰ, ਉਹ ਆ ਰਹੀਆਂ ਸੀ ਇੱਧਰੋਂ ਆਪਣੀ ਤਿਬੜੀ ਨਹਿਰ ਦੇ ਨਾਲ ਨਾਲ, ਤੇ ਇੱਥੇ ਉਹਨਾਂ ਦੇ ਰੁਪਿੰਦਰ ਕੌਰ ਦੇ ਦੱਸਣ ਮੁਤਾਬਕ ਇੱਥੇ ਦੋ ਲੁਟੇਰੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝਪਟ ਦੇ ਦੌਰਾਨ ਕੁੜੀ ਇਹਨਾਂ ਦੀ ਨੂੰਹ ਆ, ਉਹ ਨਹਿਰ ਦੇ ਵਿੱਚ ਡਿੱਗ ਪਈ ਹੈ ਤੇ ਉਹਦੀ ਡੈਥ ਹੋਈ।
ਹੁਣ ਕੀ ਕੀਤਾ ਜਾ ਰਿਹਾ ਸਰ?
ਉਹਦੀ ਉਹਦੀ ਬੋਡੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਕੋਈ ਲੁਟੇਰਿਆਂ ਦੀ ਭਾਲ ਦੇ ਵਿੱਚ ਅਸੀਂ ਆਪਣੀ ਪੂਰੀ ਕਰ ਰਹੇ ਹਾਂ ਚਾਰਾ।